ਆਪਾਂ ਜ਼ਹਿਰ ਖਾਈ ਜਾਂਦੇ ਆ, ਇਹ ਖਾ ਕੇ ਤੁਹਾਨੂੰ ਕੀ ਲੱਗਦਾ ਵੀ ਆਪਣੀ ਉਮਰ ਕਿੰਨੀ ਕੁ ਆ?
ਦੇਖੋ ਜੀ, ਜੇਕਰ ਜ਼ਹਿਰ ਖਾਵਾਂਗੇ ਤਾਂ ਫਿਰ ਅੰਤ ਵੀ ਨੇੜੇ ਹੀ ਹੈ।
ਤੁਹਾਨੂੰ ਹੈਰਾਨੀ ਜਿਹੀ ਨਹੀਂ ਹੁੰਦੀ ਜਦੋਂ ਲੋਕ ਤੁਹਾਨੂੰ ਕਮੈਂਟ ਕਰਦੇ ਆ ਕਿ ਕਿੱਧਰ ਡਾਕਟਰ ਗੋਹੇ 'ਚ ਹੱਥ ਮਾਰਦਾ ਫਿਰਦਾ?
ਮੇਰੇ ਲਈ ਗੋਹਾ ਜੀ ਇਹ, ਮੇਰੇ ਲਈ ਤਾਂ ਬਲੈਕ ਗੋਲਡ ਹੈ ਇਹ।
ਵੀ ਯੂਰੀਆ ਦੀ ਮਾਤਰਾ ਤੇਤੀ ਪਰਸੈਂਟ ਘਟ ਸਕਦੀ ਹੈ ਜਾਂ ਡੀ ਏ ਪੀ ਦੀ ਮਾਤਰਾ ਤੇਤੀ ਪਰਸੈਂਟ ਘਟ ਸਕਦੀ।
ਵਰਤ ਕੇ ਦੇਖੋਗੇ ਤੁਹਾਨੂੰ ਰਿਜ਼ਲਟ ਆਪਣੇ ਆਪ ਦੇਖਣ ਨੂੰ ਮਿਲੇਗਾ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਸਿਮਰਨਜੀਤ ਸਿੰਘ ਜਟਾਣਾ ਝੋਟੀ ਵਾਲਾ, ਤੇ ਅੱਜ ਆਪਾਂ ਪਹੁੰਚੇ ਹਾਂ Dr Organic Vermicompost ਵਾਲਿਆਂ ਕੋਲ। ਇੱਥੇ ਪਹੁੰਚਣ ਦਾ ਆਪਣਾ ਮੇਨ ਰੀਜ਼ਨ ਕੀ ਆ ਕਿ ਆਪਾਂ ਜਿਹੜੀਆਂ ਜ਼ਹਿਰਾਂ ਖੁਰਾਕ ਥਰੂ ਖਾ ਰਹੇ ਹਾਂ, ਜਿਹੜੀਆਂ ਆਪਾਂ ਜ਼ਹਿਰੀਲੀਆਂ ਦਵਾਈਆਂ, ਰੇਹਾਂ ਸਪਰੇਆਂ ਆਪਦੀਆਂ ਫਸਲਾਂ ਤੇ ਕਰ ਰਹੇ ਹਾਂ, ਉਹੀ ਮੁੜ ਕੇ ਆਪਣੇ ਕੋਲ ਘਰੇ ਆਉਂਦੀਆਂ, ਉਹੀ ਚੀਜ਼ ਆਪਾਂ ਖਾਂਦੇ ਹਾਂ। ਤੇ ਇਹ ਸਾਰੇ ਆਰਕੀਟੈਕਚਰ ਤੋਂ ਆਪਾਂ ਖਹਿੜਾ ਕਿਵੇਂ ਛਡਾਉਣਾ, ਵੀ ਇਸ ਤੋਂ ਬਚਿਆ ਕਿਵੇਂ ਜਾ ਸਕਦਾ, ਉਹ ਆ ਆਰਗੈਨਿਕ ਵਿਧੀ। ਤੇ ਆਰਗੈਨਿਕ ਵਿਧੀ ਜਿਹੜੀ ਆਪਾਂ ਨੂੰ ਸਾਰੇ ਤੱਤ ਦਿੰਦੀ ਆ, ਕਿਵੇਂ ਆਪਾਂ ਨੂੰ ਤੱਤ ਦਿੰਦੀ ਆ, ਕਿਵੇਂ ਆਪਣੀਆਂ ਫਸਲਾਂ ਨੂੰ ਸੁਰੱਖਿਅਤ ਰੱਖਦੀ ਆ, ਕਿਵੇਂ ਉਹ ਸਾਰਾ ਪ੍ਰੋਸੈਸ ਚੱਲਦਾ, ਇਹੀ ਜਾਣਕਾਰੀ ਲੈਣ ਆਰਗੈਨਿਕ ਵਰਮੀ ਕੰਪੋਸਟ ਵਾਲਿਆਂ ਕੋਲ ਪਹੁੰਚੇ ਆ। ਸੋ ਇਹਨਾਂ ਦੇ ਜਿਹੜੇ ਕਰਤਾ ਧਰਤਾ ਡਾਕਟਰ ਰਮਨ ਸਾਹਿਬ, ਉਹਨਾਂ ਨਾਲ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ ਤੇ ਉਹਨਾਂ ਤੋਂ ਪੁੱਛਾਂਗੇ ਵੀ ਤੁਹਾਡਾ ਇਹ ਪ੍ਰੋਜੈਕਟ ਕਿਹੜੀ ਜਗ੍ਹਾ ਤੇ ਚੱਲ ਰਿਹਾ, ਕਿਸ ਕਿਸ ਤਰ੍ਹਾਂ ਤੁਸੀਂ ਵਰਕ ਕਰਦੇ ਹੋ। ਚਲੋ ਅੱਜ ਆਪਾਂ ਮਿਲਾਉਣੇ ਆ ਤੁਹਾਨੂੰ ਡਾਕਟਰ ਸਾਹਿਬ ਨਾਲ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਸਿਮਰਨ ਜੀ।
ਸਭ ਤੋਂ ਪਹਿਲਾਂ ਤੁਸੀਂ ਆਪਣੇ ਬਾਰੇ ਇੰਟਰੋਡਿਊਸ ਕਰ ਦਿਓ ਸਾਰਿਆਂ ਨੂੰ।
ਸਿਮਰਨ ਜੀ, ਮੇਰਾ ਨਾਮ ਹੈ ਡਾਕਟਰ ਰਮਨ ਗੱਖੜ ਤੇ ਜਿਵੇਂ ਕਿ ਆਪਾਂ ਨੂੰ ਪਹਿਲਾਂ ਵੀ ਪਤਾ ਹੀ ਹੈ ਨਾ ਕਿ ਮੈਂ ਆਯੁਰਵੈਦਿਕ ਪ੍ਰੈਕਟਿਸ ਕਰਦਾ ਤੇ ਆਯੁਰਵੇਦ ਆਪਾਂ ਨੂੰ ਇਹੀ ਚੀਜ਼ ਸਿਖਾਉਂਦਾ ਵੀ ਜਿੰਨਾ ਟਾਈਮ ਆਪਾਂ ਰੋਗ ਦੇ ਜੜ ਤੇ ਕੰਮ ਨਹੀਂ ਕਰਦੇ, ਉਹ ਕਦੇ ਵੀ ਠੀਕ ਨਹੀਂ ਹੋ ਸਕਦਾ। ਜੜ ਤੇ ਕੰਮ ਕਰਨ ਦਾ ਮਤਲਬ ਜਿੰਨਾ ਟਾਈਮ ਆਪਾਂ ਖਾਣ ਪੀਣ ਨਹੀਂ ਸੁਧਾਰਦੇ, ਬੇਸਿਕਲੀ ਜੋ ਖਾਵਾਂਗੇ ਉਹੀ ਚੀਜ਼ ਆਪਣੇ ਸਰੀਰ ਨੂੰ ਲੱਗਣੀ ਹੈ। ਜੇਕਰ ਜ਼ਹਿਰੀਲੀ ਚੀਜ਼ ਖਾਵਾਂਗੇ ਤਾਂ ਜ਼ਹਿਰ ਹੀ ਆਪਣੇ ਸਰੀਰ ਦੇ ਵਿੱਚ ਪੈਦਾ ਹੋਣਾ। ਜਿੰਨਾ ਟਾਈਮ ਆਪਾਂ ਜ਼ਹਿਰ ਨੂੰ ਖਤਮ ਨਹੀਂ ਕਰਦੇ, ਮਤਲਬ ਫਸਲ ਦੇ ਵਿੱਚ ਜ਼ਹਿਰ ਪਾਉਣਾ ਖਤਮ ਨਹੀਂ ਕਰਦੇ, ਟਾਈਮ ਤੱਕ ਉਹ ਜ਼ਹਿਰ ਆਪਣੇ ਘਰਾਂ ਦੇ ਵਿੱਚ ਆਉਣੋਂ ਨਹੀਂ ਹਟੂਗਾ। ਇਸੇ ਕਨਸੈਪਟ ਨੂੰ ਲੈਂਦੇ ਹੋਏ ਆਪਾਂ ਇੱਕ ਆਰਗੈਨਿਕ ਖੇਤੀ ਜਾਂ ਵਰਮੀ ਕੰਪੋਸਟ ਦੀ ਸ਼ੁਰੂਆਤ ਕੀਤੀ ਹੈ।
ਚਲੋ ਇਹ ਤਾਂ ਗੱਲ ਹੋ ਗਈ ਸ਼ੁਰੂਆਤ ਦੀ, ਪਰ ਜਿਹੜੀ ਇਹ ਚਿਣਕ ਜਿਹੜੀ ਲੱਗਦੀ ਆ ਆਪਾਂ ਨੂੰ, ਜਿਵੇਂ ਮੈਨੂੰ ਇਹ ਚਿਣਕਾ ਵੀਡੀਓ ਬਣਾਉਣ ਦਾ ਮੈਨੂੰ ਬਹੁਤ ਜ਼ਿਆਦਾ ਇੰਟਰਸਟ ਆ ਵੀ ਕਿਸੇ ਵੀ ਪੱਖ ਤੇ ਮੈਂ ਵੀਡੀਓ ਬਣਾਉਣੀ ਹੋਵੇ ਤਾਂ ਮੈਂ ਉੱਥੇ ਪਹੁੰਚ ਹੀ ਜਾਂਦਾ।
ਹਾਂਜੀ ਹਾਂਜੀ ਠੀਕ ਹੈ।
ਇਹ ਤੁਹਾਨੂੰ ਇਹ ਲਗਨ ਕਿਵੇਂ ਲੱਗੀ ਵੀ ਆਰਗੈਨਿਕ ਖੇਤੀ ਵੱਲ ਮੁੜਿਆ ਜਾਵੇ?
ਸਾਰੇ ਤੋਂ ਪਹਿਲਾਂ ਮੈਂ ਤੁਹਾਨੂੰ ਜਿਵੇਂ ਪਹਿਲਾਂ ਹੀ ਦੱਸਿਆ ਵੀ ਆਯੁਰਵੇਦ ਇਹੀ ਚੀਜ਼ ਸਿਖਾਉਂਦਾ ਵੀ ਜਿੰਨਾ ਟਾਈਮ ਆਪਾਂ ਜੜ ਖਤਮ ਨਹੀਂ ਕਰਦੇ ਕਿਸੇ ਵੀ ਚੀਜ਼ ਦੀ, ਉਹ ਕਦੇ ਵੀ ਖਤਮ ਨਹੀਂ ਹੋ ਸਕਦੀ। ਦੂਜੀ ਚੀਜ਼ ਮੇਰਾ ਮਤਲਬ ਆਦਤ ਹੈ ਵੀ ਆਪਾਂ ਘਰ ਦੇ ਲਈ ਇੱਕ ਬਾਗਬਾਨੀ ਜਿਵੇਂ ਟਾਈਪ ਦੇ ਵਿੱਚ ਹੈ ਨਾ ਤਿਆਰ ਕਰਦੇ ਹਾਂ, ਘਰੇਲੂ ਸਬਜ਼ੀਆਂ ਉਗਾਉਂਦੇ ਹਾਂ। ਤੇ ਜਦੋਂ ਆਪਾਂ ਘਰੇਲੂ ਸਬਜ਼ੀ ਤੇ ਬਾਜ਼ਾਰੀ ਸਬਜ਼ੀ ਦਾ ਕੰਪੈਰੀਜ਼ਨ ਕਰਦੇ ਤਾਂ ਬਹੁਤ ਅੰਤਰ ਹੁੰਦਾ ਉਹਨਾਂ ਦੇ ਵਿੱਚ।
ਜੋ ਘਰ ਦਾ ਟੇਸਟ ਆਉਣਾ ਕਦੇ ਵੀ ਬਾਹਰ ਦੀ ਸਬਜ਼ੀ ਦਾ ਆ ਹੀ ਨਹੀਂ ਸਕਦਾ ਗਾ। ਤਾਂ ਇਸੇ ਚੀਜ਼ ਤੋਂ ਸ਼ੁਰੂਆਤ ਲੈ ਕੇ ਆਪਾਂ ਚੱਲਦੇ ਹਾਂ ਵੀ ਜੇ ਆਪਾਂ ਚੰਗੀ ਸਿਹਤ ਲਈ ਆਪਦੀ ਮਿਹਨਤ ਕਰਕੇ ਕੋਈ ਚੀਜ਼ ਉਗਾ ਸਕਦੇ ਹਾਂ ਤਾਂ ਦੁਨੀਆ ਵੀ ਉਗਾ ਸਕਦੀ ਆ।
ਤੇ ਜਿਹੜੀ ਆਪਾਂ ਆਰਗੈਨਿਕ ਖਾਦ ਤਿਆਰ ਕਰਦੇ ਆ, ਉਸ ਦਾ ਪ੍ਰੋਸੈਸ ਕੀ ਆ, ਉਹ ਖਾਦ ਤਿਆਰ ਕਿਵੇਂ ਕਰਦੇ ਹੋ ਤੁਸੀਂ?
ਹਾਂਜੀ, ਇਹਦੇ ਵਿੱਚ ਆਪਾਂ ਗੋਬਰ ਨੂੰ ਯੂਜ਼ ਕਰਕੇ ਗੰਡੋਇਆਂ ਰਾਹੀਂ ਇਹ ਖਾਦ ਨੂੰ ਤਿਆਰ ਕਰਦੇ ਹਾਂ। ਗੰਡੋਏ ਜਦੋਂ ਗੋਬਰ ਖਾਂਦੇ ਆ, ਉਸ ਤੋਂ ਬਾਅਦ ਆਪਣਾ ਵੇਸਟ ਕੱਢਦੇ ਆ, ਉਸੇ ਚੀਜ਼ ਨੂੰ ਇੱਕ ਵਰਮੀ ਕੰਪੋਸਟ ਕਿਹਾ ਜਾਂਦਾ, ਜਿਹਨੂੰ ਆਪਾਂ ਬਲੈਕ ਗੋਲਡ ਦੇ ਨਾਮ ਨਾਲ ਵੀ ਜਾਣਦੇ ਆ।
ਇੱਥੇ ਮੈਨੂੰ ਇੱਕ ਗੱਲ ਵੀ ਯਾਦ ਆਈ ਵੀ ਮੈਂ ਅਕਸਰ ਹੀ ਕਹਿੰਦੇ ਸੁਣਿਆ, ਜਿਹੜੇ ਇਹ ਕੰਮ ਕਰਦੇ ਆ ਉਹਨਾਂ ਨੂੰ ਲੋਕ ਕਹਿ ਦਿੰਦੇ ਆ ਵੀ ਕਿੱਧਰ ਗੋਹੇ 'ਚ ਹੱਥ ਮਾਰੀ ਜਾਂਦੇ ਆ, ਇਹ ਤਾਂ ਐਵੇਂ ਕੋਈ ਚੱਜ ਦਾ ਕੰਮ ਕਰ ਲਓ ਕਰਨਾ ਤਾਂ। ਵੀ ਤੁਹਾਨੂੰ ਫੀਲ ਨਹੀਂ ਹੁੰਦਾ ਕਦੇ ਤੁਹਾਨੂੰ ਇਦਾਂ ਦਾ ਕਮੈਂਟ ਕੋਈ ਆਇਆ ਹੋਵੇ?
ਨਹੀਂ ਨਹੀਂ, ਇਹ ਤੁਹਾਨੂੰ ਆਮ ਹੀ ਮਿਲਦਾ ਜੀ, ਕਿਉਂਕਿ ਆਪਾਂ ਇਸੇ ਦੁਨੀਆ ਦੇ ਵਿੱਚ ਰਹਿੰਦੇ ਆ ਹਨਾ, ਤਾਂ ਉਹ ਚੀਜ਼ਾਂ ਫੇਸ ਤਾਂ ਕਰਨੀਆਂ ਹੀ ਪੈਂਦੀਆਂ। ਪਰ ਲੋਕਾਂ ਨੇ ਤਾਂ ਮੰਨ ਕੇ ਚੱਲੋ ਵੀ ਸੌ ਬੰਦਾ ਚੰਗਾ ਕਹਿੰਦਾ, ਸੌ ਮਾੜਾ ਕਹਿੰਦਾ, ਆਪਾਂ ਤਾਂ ਚੰਗੇ ਵੱਲ ਦੇਖ ਕੇ ਚੱਲਣਾ, ਠੀਕ ਹੈ? ਕਿਉਂਕਿ ਮੰਨ ਕੇ ਚੱਲੋ ਜੋ ਔਰਗੈਨਿਕ ਚੀਜ਼ ਖਾਣਾ ਚਾਹੁੰਦਾ, ਠੀਕ ਹੈ, ਉਹਨੂੰ ਪਤਾ ਵੀ ਮੈਂ ਕੀ ਚੀਜ਼ ਖਾਣੀ ਆ ਤੇ ਕਿੱਥੋਂ ਮਿਲੂਗੀ ਉਹ।
ਤੇ ਇਸ ਲਈ ਆਪਾਂ ਨੂੰ ਵੀ ਕਿੰਨੀ ਕੁ ਜ਼ਮੀਨ ਚਾਹੀਦੀ ਆ ਤੇ ਕਿੰਨਾ ਕੁ ਗੋਬਰ ਵੀ ਜਿਹੜਾ ਖਾਦ ਤਿਆਰ ਕਰਨ ਵਾਸਤੇ ਆਪਾਂ ਵਰਤਣਾ?
ਜ਼ਿਆਦਾ ਜਗ੍ਹਾ ਦੀ ਜ਼ਰੂਰਤ ਨਹੀਂ ਗੀ। ਜੇ ਆਪਾਂ ਘਰੇਲੂ ਪਰਪਸ ਵਾਸਤੇ ਵਰਤਦੇ ਹਾਂ ਤਾਂ ਇੱਕ ਜਾਂ ਦੋ ਬੈੱਡ ਤੋਂ ਵੀ ਸ਼ੁਰੂਆਤ ਕਰ ਸਕਦੇ ਹਾਂ। ਕਮਰਸ਼ੀਅਲ ਵਾਸਤੇ ਕਰਨਾ ਤਾਂ ਦਸ ਬਾਰਾਂ ਮਰਲੇ ਤੋਂ ਵੀ ਕਰ ਸਕਦੇ ਹਾਂ। ਵੱਡੇ ਲੈਵਲ ਤੱਕ ਤਾਂ ਜਿੰਨੇ ਤੱਕ ਆਪਾਂ ਮਰਜ਼ੀ ਕਰ ਸਕਦੇ ਹਾਂ। ਪਰ ਜੇਕਰ ਆਪਾਂ ਸ਼ੁਰੂਆਤੀ ਲੈਵਲ ਤੇ ਕਰਨੀ ਹੋਵੇ ਤਾਂ ਦਸ ਬਾਏ ਤਿੰਨ ਦਾ, ਠੀਕ ਹੈ, ਇੱਕ ਬੈੱਡ ਆਪਾਂ ਮੰਨ ਕੇ ਚੱਲਦੇ ਹਾਂ, ਉਹਨੂੰ ਤੁਸੀਂ ਆਪਦੇ ਘਰੇਲੂ ਬਗੀਚੀ ਦੇ ਵਿੱਚ ਵੀ ਲਗਾ ਸਕਦੇ ਹੋ। ਤੇ ਗੋਬਰ ਮੰਨ ਕੇ ਚੱਲੋ ਬਾਰਾਂ ਬਾਏ ਛੇ ਦੀ ਜਿਹੜੀ ਟਰਾਲੀ ਆਪਾਂ ਨਾਰਮਲ ਆਪਣੇ ਕਿਸਾਨ ਭਰਾਵਾਂ ਕੋਲ ਹੁੰਦੀ ਹੈ, ਉਹਦੇ ਦਸ ਬੈੱਡ ਬਹੁਤ ਸੌਖੇ ਤਰੀਕੇ ਨਾਲ ਲੱਗ ਜਾਂਦੇ ਆ।
ਤੇ ਇਹਦੇ ਲਈ ਆਪਣਾ ਕੋਈ ਇਹ ਵੀ ਹੁੰਦਾ ਹੋਊਗਾ ਵੀ ਕਿਹੜੀ ਕਿਸਮ ਦਾ ਗੋਹਾ ਚਾਹੀਦਾ ਜਾਂ ਆਪਾਂ ਨੂੰ ਕਿਹੜੀ ਕਿਸਮ ਦੀ ਮਿੱਟੀ ਚਾਹੀਦੀ ਹੈ ਜਾਂ ਕਿੰਨੀ ਮਾਤਰਾ 'ਚ ਗੋਹਾ ਚਾਹੀਦਾ?
ਹਾਂਜੀ, ਠੀਕ ਹੈ। ਇਹਦੇ ਲਈ ਗੋਹਾ ਜਿਹੜਾ ਮਰਜ਼ੀ ਵਰਤ ਸਕਦੇ ਆਪਾਂ, ਪਰ ਜ਼ਿਆਦਾ ਜਿਹੜਾ ਵਧੀਆ ਗੋਹਾ ਮੰਨਿਆ ਜਾਂਦਾ ਉਹ ਮੱਝਾਂ ਦਾ ਮੰਨਦੇ ਆਪਾਂ, ਕਿਉਂਕਿ ਤੁਸੀਂ ਤੁਹਾਡੇ ਘਰੇ ਵੀ ਪਸ਼ੂ ਹੈਗੇ ਆ, ਆਪਾਂ ਆਮ ਹੀ ਮੱਝਾਂ ਦੇ ਵਿੱਚ ਦੇਖਦੇ ਹਾਂ ਵੀ ਜਿਹੜਾ ਗੋਹਾ ਨਿਕਲ ਕੇ ਆਉਂਦਾ ਉਹ ਜ਼ਿਆਦਾ ਮੁਲਾਇਮ ਹੁੰਦਾ। ਗਾਵਾਂ ਦਾ ਗੋਹੇ ਦੇ ਵਿੱਚ ਕੀ ਹੁੰਦਾ, ਡਲੇ ਫਾਰਮ ਦੇ ਵਿੱਚ ਜ਼ਿਆਦਾ ਹੁੰਦਾ। ਜੇ ਕੋਈ ਕਮਰਸ਼ੀਅਲ ਲੈਵਲ ਤੇ ਕਰਨਾ ਚਾਹੁੰਦਾ ਤਾਂ ਉਹਨੂੰ ਗਊਸ਼ਾਲਾ ਦੇ ਵਿੱਚੋਂ ਹੀ ਲੈਣਾ ਪਊਗਾ, ਇੰਨੀਆਂ ਮੱਝਾਂ ਤਾਂ ਅੱਜ ਕੱਲ੍ਹ ਆਪਣੇ ਹੈ ਵੀ ਨਹੀਂ ਗਾ। ਗੋਹਾ ਦੋਨਾਂ ਤਰ੍ਹਾਂ ਦਾ ਵਰਤਿਆ ਜਾ ਸਕਦਾ, ਪਰ ਜ਼ਿਆਦਾ ਵਧੀਆ ਆਪਾਂ ਮੱਝਾਂ ਦਾ ਗੋਹਾ ਵਰਤਦੇ ਹਾਂ, ਉਹ ਵੀ ਢਾਈ ਤੋਂ ਤਿੰਨ ਮਹੀਨੇ ਪੁਰਾਣਾ, ਜਿਹੜਾ ਦੇਖਣ ਦੇ ਵਿੱਚ ਕਾਲਾ ਹੋਇਆ ਹੁੰਦਾ, ਠੰਡਾ ਗੋਹਾ।
ਤੇ ਇਹਦੇ 'ਚ ਜਿਵੇਂ ਇੱਕ ਤਾਂ ਚਲੋ ਤੁਸੀਂ ਠੰਡੇ ਗੋਹੇ ਦੀ ਗੱਲ ਕੀਤੀ ਆ, ਵੀ ਅਸਲ 'ਚ ਆਪਾਂ ਨੂੰ ਠੰਡੇ ਗੋਹੇ ਦੀ ਲੋੜ ਕਿਉਂ ਪੈਂਦੀ ਆ?
ਠੀਕ,
ਗੋਹਾ ਆਪਾਂ ਡਾਇਰੈਕਟਲੀ ਨਹੀਂ ਵਰਤ ਸਕਦੇ ਜਿਵੇਂ?
ਡਾਇਰੈਕਟਲੀ ਨਹੀਂ ਵਰਤਿਆ ਜਾ ਸਕਦਾ, ਕਿਉਂਕਿ ਗੋਬਰ ਜਿਹੜਾ ਹੁੰਦਾ ਕਦੇ ਵੀ ਆਪਾਂ ਦੇਖਦੇ ਉਹ 'ਚ ਇੱਕ ਮੀਥੇਨ ਗੈਸ ਨਿਕਲਦੀ ਹੈ। ਤਾਜ਼ੇ ਗੋਹੇ ਦੀ ਜਿਹੜੀ ਸਮੈਲ ਹੁੰਦੀ ਹੈ ਜ਼ਿਆਦਾਤਰ ਮੀਥੇਨ ਗੈਸ ਦੀ ਹੁੰਦੀ ਹੈ। ਮੀਥੇਨ ਗੈਸ ਗਰਮ ਹੁੰਦੀ ਹੈ, ਜੇਕਰ ਉਹ ਗਰਮ ਗੈਸ ਗੰਡੋਏ ਦੇ ਕੰਟੈਕਟ ਦੇ ਵਿੱਚ ਆਉਂਦੀ ਹੈ ਤਾਂ ਆਪਣਾ ਗੰਡੋਆ ਜਿਹੜਾ ਉਹ ਮਰ ਜਾਂਦਾ। ਇਸੇ ਕਰਕੇ ਗੋਹਾ ਪੁਰਾਣਾ ਤੇ ਠੰਡਾ ਹੀ ਵਰਤਦੇ ਹਾਂ ਆਪਾਂ।
ਠੀਕ ਹੈ, ਠੀਕ ਹੈ।
ਹਾਂਜੀ, ਮੀਥੇਨ ਫ੍ਰੀ ਗੋਹਾ ਜਿਵੇਂ ਆਪਾਂ ਕਹਿੰਦੇ ਉਸ ਚੀਜ਼ ਨੂੰ।
ਚਲੋ ਇਹ ਤਾਂ ਹੋ ਗਈ ਆਪਣੀ ਮੇਨ ਗੋਹੇ ਦੀ ਗੱਲ ਜੀ, ਜਿਹੜਾ ਗੋਬਰ ਚਾਹੀਦਾ ਆਪਾਂ ਨੂੰ।
ਹਾਂਜੀ।
ਇਸ ਤੋਂ ਇਲਾਵਾ ਆਪਾਂ ਨੂੰ ਹੋਰ ਕੀ ਕੀ ਚੀਜ਼ਾਂ ਚਾਹੀਦੀਆਂ, ਜਿਵੇਂ ਕਹਿ ਦਿੰਦੇ ਆ ਗੰਡੋਏ ਵਗੈਰਾ, ਉਹ ਫਿਰ ਆਪਣਾ ਕੀ ਪ੍ਰੋਸੈਸ ਹੁੰਦਾ ਜੀ?
ਆਪਣੇ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਇੱਕ ਬਰੀਡ ਚੱਲ, ਆਸਟ੍ਰੇਲੀਅਨ ਬਰੀਡ ਜਾਂ ਰੈੱਡ ਵਾਰਮ ਵੀ ਕਹਿੰਦੇ ਆ, ਓਸੀਨੀਆ ਫਡੈਡੋ। ਆਪਣੇ ਟੈਂਪਰੇਚਰ ਦੇ ਹਿਸਾਬ ਨਾਲ, ਆਪਣੇ ਵੈਦਰ ਦੇ ਹਿਸਾਬ ਨਾਲ ਸਭ ਤੋਂ ਪਰਫੈਕਟ ਮੰਨੀ ਜਾਂਦੀ ਹੈ। ਜ਼ੀਰੋ ਡਿਗਰੀ ਤੋਂ ਲੈ ਕੇ ਪੰਜਾਹ ਡਿਗਰੀ ਤੱਕ ਬਹੁਤ ਸੋਹਣਾ ਕੰਮ ਕਰਦੇ ਆ ਇਹ, ਤੇ ਚੌਵੀ ਘੰਟੇ ਲਗਾਤਾਰ ਕੰਮ ਕਰਨ ਵਾਲੇ ਜੀਵ ਆ ਇਹ। ਕਿਸਮਾਂ ਹੋਰ ਵੀ ਬਹੁਤ ਆਉਂਦੀਆਂ ਇਹਦੀਆਂ, ਠੀਕ ਹੈ, ਬਟ ਸਭ ਤੋਂ ਪਰਫੈਕਟ ਇਹੀ ਮੰਨੀ ਜਾਂਦੀ।
ਚਲੋ ਆਪਾਂ ਬਰੀਡ ਦੀ ਵੀ ਗੱਲ ਹੋ ਗਈ ਵੀ ਅਸਲ 'ਚ ਆਪਾਂ ਨੂੰ ਕਿੰਨੇ ਕੁ ਗੰਡੋਇਆਂ ਤੋਂ ਆਪਾਂ ਕਿੰਨੀ ਕੁ ਖਾਦ ਤਿਆਰ ਹੁੰਦੀ ਆ, ਇਹ ਇਹਦੇ ਬਾਰੇ ਵੀ ਜ਼ਰੂਰ ਜਾਣਕਾਰੀ ਦਿਓ ਸਾਨੂੰ।
ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ, ਦਸ ਬਾਏ ਤਿੰਨ ਦਾ ਜਿਹੜਾ ਬੈੱਡ ਹੈਗਾ, ਦਸ ਫੁੱਟ ਲੰਮਾ, ਤਿੰਨ ਫੁੱਟ ਚੌੜਾ, ਇਹਦੇ ਵਿੱਚ ਲਗਭਗ ਲਗਭਗ ਪੰਜ ਤੋਂ ਛੇ ਕੁਇੰਟਲ ਗੋਹਾ ਪੈਂਦਾ। ਇੱਕ ਕੁਇੰਟਲ ਦੇ ਮਗਰ ਇੱਕ ਕਿਲੋ ਗੰਡੋਆ ਪੈਣਾ ਜੀ, ਪਿਓਰ ਗੰਡੋਆ। ਤੇ ਇਹ ਪੰਜ ਕੁਇੰਟਲ ਦੇ ਵਿੱਚੋਂ ਤਿੰਨ ਕੁਇੰਟਲ ਦੇ ਲਗਭਗ ਆਪਾਂ ਖਾਦ ਉਤਾਰ ਸਕਦੇ ਹਾਂ ਲਗਭਗ ਸੱਠ ਤੋਂ ਸੱਤਰ ਦਿਨਾਂ ਦੇ ਵਿੱਚ ਵਿੱਚ।
ਠੀਕ ਹੈ ਜੀ। ਠੀਕ ਹੈ ਜੀ। ਨਹੀਂ ਇਹ ਗੰਡੋਏ ਫਿਰ ਕੋਈ ਬੱਚੇ ਵਗੈਰਾ ਵੀ ਦਿੰਦੇ ਆ ਜਾਂ ਤੁਹਾਨੂੰ ਹੋਰ ਗੰਡੋਏ ਲਿਆ ਕੇ ਛੱਡਣੇ ਪੈਂਦੇ ਆ, ਕੀ ਪ੍ਰੋਸੈਸ ਆ?
ਜਿਹੜਾ ਇਹ ਗੰਡੋਆ ਹੈ ਆਪਣਾ ਆਪਦਾ ਵਾਧਾ ਆਂਡਿਆਂ ਰਾਹੀਂ ਹੀ ਕਰਦਾ। ਇਹ ਆਪਦੇ ਬਰੀਡਿੰਗ ਸੀਜ਼ਨ ਦੇ ਵਿੱਚ ਲਗਭਗ ਤਿੰਨ ਤੋਂ ਲੈ ਕੇ ਨੌ ਆਂਡੇ ਦਿੰਦਾ। ਉਹਦੇ ਵਿੱਚੋਂ ਤਿੰਨ ਤੋਂ ਲੈ ਕੇ ਪੰਜ ਬੱਚੇ, ਠੀਕ ਹੈ, ਆਪਾਂ ਅੰਡਿਆਂ ਦੇ ਵਿੱਚੋਂ ਮੰਨ ਕੇ ਚੱਲਦੇ ਨਿਕਲਦੇ ਆ। ਪੰਦਰਾਂ ਤੋਂ ਵੀਹ ਦਿਨਾਂ ਦੇ ਵਿੱਚ ਵਿੱਚ ਆਪਾਂ ਨੂੰ ਬਰੀਕ ਧਾਗੇ ਦੇ ਵਾਂਗੂ ਰੇਸ਼ੇ ਦਿਸਣ ਲੱਗ ਜਾਂਦੇ, ਜਿਹੜੇ ਕਿ ਬੱਚਾ ਗੰਡੋਆ ਹੁੰਦਾ। ਹੌਲੀ ਹੌਲੀ ਉਹ ਅਡਲਟ ਹੋ ਜਾਂਦਾ। ਇਸੇ ਤਰ੍ਹਾਂ ਇਹ ਸਾਈਕਲ ਆਂਡੇ ਦੇ ਕੇ ਦੁਬਾਰਾ ਚੱਲਦਾ ਰਹਿੰਦਾ ਹੈ।
ਵੀ ਜਾਣੀ ਕਿ ਕੰਟੀਨਿਊ ਪ੍ਰੋਸੈਸ ਆ ਇਹ, ਆਟੋਮੈਟਿਕ ਇੱਕ ਵਾਰੀ ਜਦੋਂ ਸਟਾਰਟ ਕਰ ਲਿਆ ਬਸ ਧਿਆਨ ਰੱਖਣਾ ਆਪਾਂ ਤੇ ਆਪਦੀ ਆਪ ਵਿਧੀ ਇਹ ਚੱਲੀ ਜਾਣੀ।
ਹਾਂਜੀ ਹਾਂਜੀ, ਆਪਦੀ ਆਪ ਹੀ ਚੱਲੀ ਜਾਣੀ ਆ। ਇਹਦੇ ਵਿੱਚ ਦੋ ਤਿੰਨ ਚੀਜ਼ਾਂ ਦਾ ਧਿਆਨ ਰੱਖਣ ਯੋਗ ਗੱਲਾਂ ਹੁੰਦੀਆਂ ਨਾ, ਵੀ ਨਮੀ ਦੇ ਮੇਨਟੇਨ ਰੱਖਣਾ ਜ਼ਿਆਦਾ ਜ਼ਰੂਰੀ ਹੁੰਦਾ। ਫਿਰ ਇਹ ਚੀਜ਼ ਹੁੰਦਾ ਵੀ ਇਹਨਾਂ ਦਾ ਟਾਈਮ ਟੂ ਟਾਈਮ ਇਹ ਦੇਖਣਾ ਵੀ ਇਹਨੂੰ ਜ਼ਿਆਦਾ ਧੁੱਪ ਨਾ ਲੱਗ ਰਹੀ ਹੋਵੇ, ਠੀਕ ਹੈ। ਜੇ ਧੁੱਪ ਲੱਗ ਰਹੀ ਤਾਂ ਬੈੱਡ ਨੂੰ ਕਵਰ ਕਰ ਦਿਓ। ਜੇ ਤੁਸੀਂ ਆਲਰੇਡੀ ਸ਼ੈੱਡ ਦੇ ਥੱਲੇ ਬਣਾਇਆ ਹੋਇਆ ਤਾਂ ਫਿਰ ਤਾਂ ਕਿਸੇ ਚੀਜ਼ ਦੀ ਲੋੜ ਹੀ ਨਹੀਂ ਗੀ। ਸਾਰਿਆਂ ਤੋਂ ਮੇਨ ਤਾਂ ਆਪਾਂ ਇਹ ਮੰਨ ਕੇ ਚੱਲਦੇ ਵੀ ਨਮੀ ਤੇ ਮੀਥੇਨ ਗੈਸ, ਇਹ ਦੋਨੇ ਚੀਜ਼ਾਂ ਪ੍ਰੋਪਰ ਜੇ ਆਪਾਂ ਮੈਨੇਜ ਕਰਕੇ ਰੱਖਦੇ ਹਾਂ ਤਾਂ ਕਦੇ ਵੀ ਗੰਡੋਏ ਨੂੰ ਆਪਾਂ ਨੂੰ ਕੁਛ ਵੀ ਨਹੀਂ ਹੁੰਦਾ ਤੇ ਬਹੁਤ ਚੰਗੀ ਆਪਾਂ ਨੂੰ ਖੁਰਾਕ ਪੈਦਾ ਕਰਕੇ ਦਿੰਦਾ ਇਹ।
ਇਹ ਜਿਵੇਂ ਕਈ ਹੁਣ ਘਰਾਂ ਵਾਸਤੇ ਖਾਦ ਲੈ ਜਾਂਦੇ ਹੋਣੇ ਆ ਤੁਹਾਡੇ ਤੋਂ, ਤੇ ਉਹ ਬਹੁਤ ਜਾਣੇ ਇਹ ਕਹਿ ਦਿੰਦੇ ਆ ਵੀ ਇਸ ਖਾਦ ਚੋਂ ਮੁਸ਼ਕ ਮਾਰਦਾ ਜਾਂ ਕੋਈ ਕਿਸੇ ਤਰ੍ਹਾਂ ਦੀ ਸਮੈਲ ਆਉਂਦੀ ਆ, ਵੀ ਇੱਦਾਂ ਦਾ ਕੋਈ ਹੈ ਸਿਸਟਮ?
ਹਾਂਜੀ ਹਾਂਜੀ। ਕਿ ਚਲੋ ਜਿਹੜਾ ਬੰਦਾ ਇਸ ਚੀਜ਼ ਬਾਰੇ ਜਾਣੂ ਹੈਗਾ ਨਾ, ਉਹਨੂੰ ਪਤਾ ਵੀ ਇਹਦੇ ਵਿੱਚੋਂ ਕਦੇ ਵੀ ਕੋਈ ਸਮੈਲ ਨਹੀਂ ਆਉਂਦੀ। ਜਦੋਂ ਗੰਡੋਏ ਨੇ ਗੋਹਾ ਖਾ ਕੇ ਆਪਦਾ ਵੇਸਟ ਜਿਹੜੀ ਚੀਜ਼ ਕੱਢਤੀ, ਉਹ ਮੀਥੇਨ ਫ੍ਰੀ ਹੈ। ਪਹਿਲਾਂ ਹੀ ਮੈਂ ਤੁਹਾਨੂੰ ਦੱਸ ਕੇ ਹਟਿਆ, ਜਿਹੜਾ ਸਮੈਲ ਹੈ ਉਹ ਮੀਥੇਨ ਗੈਸ ਦਾ, ਤੇ ਉਹ ਆਪਾਂ ਪਹਿਲਾਂ ਹੀ ਉਹਦੇ ਵਿੱਚੋਂ ਵਾਸ਼ ਆਊਟ ਕਰਕੇ ਜਦੋਂ ਉਹਨੂੰ ਠੰਡਾ ਕਰਤਾ, ਉਹ ਨਿਕਲ ਗਈ ਉਹ। ਉਸ ਤੋਂ ਬਾਅਦ ਜਿਹੜਾ ਪ੍ਰੋਡਕਟ ਨਿਕਲ ਕੇ ਆਉਣਾ ਤਾਂ ਚਾਹ ਪੱਤੀ ਵਾਂਗ ਹੁੰਦਾ ਜੀ, ਠੀਕ ਹੈ। ਬਹੁਤ ਉਹਦੇ 'ਚ ਨਾ ਕੋਈ ਸਮੈਲ ਹੋਵੇ ਨਾ ਕੁਛ। ਹੁਣ ਤਾਂ ਮੰਨ ਕੇ ਚੱਲੋ ਜੇ ਤੁਹਾਡੇ ਰੂਮ ਦੇ ਵਿੱਚ ਵੀ ਪਈ ਤਾਂ ਇਹ ਵੀ ਪਤਾ ਨਹੀਂ ਲੱਗਣਾ ਵੀ ਪਈ ਵੀ ਹੈ ਕਿ ਨਹੀਂ ਹੈ ਇੱਥੇ।
ਵੀ ਜਾਣੀ ਕਿ ਜਦੋਂ ਆਪਾਂ ਜੜ ਹੀ ਫੜ ਲਈ ਕਿਸੇ ਬਿਮਾਰੀ ਦੀ ਤੇ ਉਸ ਦਾ ਕੋਈ ਫਿਰ ਮੁੜ ਕੇ ਨੁਕਸਾਨ ਹੈ ਨਹੀਂ।
ਹਾਂਜੀ, ਉਹੀ ਚੀਜ਼। ਨੁਕਸਾਨ ਹੈ ਨਹੀਂ ਜੀ।
ਤੇ ਇਹ ਚਲੋ ਇਹ ਸਮੈਲ ਬਾਰੇ ਗੱਲ ਹੋ ਗਈ, ਗੰਡੋਏ ਲਿਆਉਣ ਬਾਰੇ ਜਾਂ ਗੰਡੋਏ ਛੱਡਣ ਬਾਰੇ, ਉਹਨਾਂ ਦੇ ਬੱਚਿਆਂ ਬਾਰੇ ਸਭ ਕੁਝ ਤੁਸੀਂ ਦੱਸਤਾ। ਹੁਣ ਮੇਨ ਪ੍ਰੋਸੈਸ ਇਹ ਆ ਵੀ ਜਿਹੜੀ ਖਾਦ ਤਿਆਰ ਹੋ ਜਾਂਦੀ ਆ, ਮੰਨ ਕੇ ਗੰਡੋਏ ਫਿਰਦੇ ਆ ਖਾਦ ਤੇ, ਤੇ ਉਹਨੂੰ ਗੰਡੋਇਆਂ ਨੂੰ ਖਾਦ ਤੋਂ ਅੱਡ ਕਿਵੇਂ ਕੀਤਾ ਜਾਂਦਾ ਜਦੋਂ ਤੁਸੀਂ ਬੈਗ ਪੈਕ ਕਰਦੇ ਆ?
ਹਾਂਜੀ। ਇਹਦਾ ਬਹੁਤ ਸਿੰਪਲ ਜਿਹਾ ਤਰੀਕਾ ਜੀ। ਇਹ ਜੀਵ ਬਹੁਤ ਸਿਆਣਾ, ਬਹੁਤ ਛੋਟਾ ਤੇ ਬਹੁਤ ਸਿਆਣਾ ਜੀਵ ਆ। ਇਹ ਖਾਦ ਖਾਊਗਾ, ਠੀਕ ਹੈ, ਨਾਲ ਨਾਲ ਉੱਪਰ ਆ ਕੇ ਖਾਦ ਨੂੰ ਛੱਡ ਜੂਗਾ, ਉਸ ਤੋਂ ਬਾਅਦ ਨੀਚੇ ਚਲਾ ਜਾਊਗਾ। ਜਦੋਂ ਖਾਦ ਉਤਾਰਨੀ ਆਪਾਂ, ਠੀਕ ਹੈ, ਇਹਨੂੰ ਆਪਾਂ ਇੱਕ ਕੰਘਾ ਟਾਈਪ ਮੰਨ ਕੇ ਚੱਲਦੇ ਹਾਂ, ਉਹ ਬੈੱਡ ਦੇ ਉੱਪਰ ਮਾਰ ਦਿੰਦੇ ਹਾਂ, ਪੰਦਰਾਂ ਜਾਂ ਵੀਹ ਮਿੰਟ ਲਈ ਬੈੱਡ ਨੂੰ ਖਾਲੀ ਛੱਡ ਦਿਓ, ਉਹ ਆਟੋਮੈਟਿਕ ਗੰਡੋਆ ਨੀਚੇ ਚਲਾ ਜਾਊਗਾ।
ਤਾਂ ਫਿਰ ਉਹੀ ਗੱਲ ਆ ਵੀ ਇਹ ਗਿੱਲੇ ਥਾਂ ਵੱਲ ਨੂੰ ਭੱਜਦਾ ਵੀ ਉੱਤੋਂ ਜਿਵੇਂ ਹਵਾ ਫਿਰ।
ਹਾਂ, ਨ- ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਸੀ, ਨਮੀ ਮੇਨਟੇਨ ਕਰਨੀ ਜ਼ਿਆਦਾ ਜ਼ਰੂਰੀ ਹੈ। ਜਦੋਂ ਇਹਨੇ ਨੀਚੇ ਚਲਾ ਗਿਆ, ਉਸ ਤੋਂ ਬਾਅਦ ਲੇਅਰ ਬਾਏ ਲੇਅਰ ਆਪਾਂ ਇਹਦੇ ਤੋਂ ਖਾਦ ਨੂੰ ਉਤਾਰ ਸਕਦੇ ਹਾਂ।
ਠੀਕ ਆ ਜੀ।
ਹਾਂਜੀ।
ਇਹ ਫਿਰ ਪੈਕਿੰਗ ਵਗੈਰਾ ਤੁਸੀਂ ਕਿੰਨੀ ਕਿੰਨੀ ਪੈਕਿੰਗ ਕਰਦੇ ਹੋ, ਕਿਵੇਂ ਕਿਸ ਤਰ੍ਹਾਂ ਸਾਰੀ ਇਹ ਪ੍ਰੋਸੈਸ ਹੁੰਦੀ ਹੈ?
ਇਹ ਔਨ ਡਿਮਾਂਡ ਹੀ ਹੈ ਜੀ, ਪੰਜ ਕਿਲੋ ਵੀ, ਦਸ ਕਿਲੋ ਵੀ, ਪੱਚੀ ਕਿਲੋ ਵੀ, ਪੰਜਾਹ ਕਿਲੋ ਵੀ, ਜਿਸ ਹਿਸਾਬ ਨਾਲ ਕਿਸੇ ਦੀ ਡਿਮਾਂਡ ਹੈ ਉਸ ਹਿਸਾਬ ਨਾਲ ਆਪਣੇ ਤੋਂ ਬੰਦਾ ਬੰਦਾ ਲੈ ਸਕਦਾ ਹੈ।
ਤੇ ਇੱਕ ਸਾਨੂੰ ਇਹ ਵੀ ਜਾਣਕਾਰੀ ਦਿਓ ਵੀ ਜਿਹੜੀ ਖਾਦ ਆ ਇਹ ਆਪਾਂ ਕਿਸ ਕਿਸ ਤਰ੍ਹਾਂ ਦੀ ਫਸਲ ਤੇ ਵਰਤ ਸਕਦੇ, ਕਿਹੜੀ ਫਸਲ ਲਈ ਕਾਮਯਾਬ ਆ?
ਕਿਹੜੀ ਲਗਭਗ ਨਾ ਹਰੇਕ ਲੋਕਾਂ ਨੂੰ ਇਹੀ ਲੱਗਦਾ ਵੀ ਜਿਹੜੀ ਆਪਾਂ ਔਰਗੈਨਿਕ ਖਾਦ ਜਾਂ ਗੰਡੋਇਆਂ ਦੀ ਖਾਦ ਜਿਹੜੇ ਮਾਲੀ ਘਰਾਂ 'ਚ ਪਾ ਕੇ ਜਾਂਦੇ ਉੱਥੋਂ ਤੱਕ ਹੀ ਸੀਮਤ ਆ, ਪਰ ਨਹੀਂ, ਇਹਨੂੰ ਆਪਾਂ ਬਹੁਤ ਛੋਟੇ ਲੈਵਲ ਤੋਂ ਲੈ ਕੇ ਬਹੁਤ ਵੱਡੇ ਲੈਵਲ ਤੱਕ ਵਰਤ ਸਕਦੇ ਹਾਂ। ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਵੀ ਆਪਾਂ ਇੱਕ ਬਗੀਚੀ ਜਿਵੇਂ ਆਪਦੀ ਘਰ ਦੀ ਤਿਆਰ ਕੀਤੀ ਹੋਈ ਹੈ ਨਾ, ਜਿੰਨੀਆਂ ਵੀ ਤੁਸੀਂ ਉਹਦੇ ਵਿੱਚ ਚੀਜ਼ਾਂ ਦੇਖ ਰਹੇ ਹੋ, ਦੇਖਦੇ ਆ, ਇਹ ਸਾਰੀਆਂ ਸਾਰੀਆਂ ਔਰਗੈਨਿਕ ਆ, ਇਹਦੇ ਵਿੱਚ ਆਪਾਂ ਕੋਈ ਕੈਮੀਕਲ ਸਪਰੇਅ ਨਹੀਂ ਵਰਤਦੇਗੇ। ਦੂਜੀ ਚੀਜ਼, ਜਿੰਨੇ ਵੀ ਆਪਾਂ ਘਰ ਦੇ ਵਿੱਚ ਬਾਗਬਾਨੀ ਕਰਦੇ ਉਹਦੇ ਵਿੱਚ ਵੀ ਕੁਛ ਨਹੀਂ ਵਰਤਦੇਗੇ। ਫਿਰ ਜੇ ਕੋਈ ਵੱਡੇ ਲੈਵਲ 'ਤੇ ਕਿਸਾਨ ਕਰਨਾ ਚਾਹੁੰਦਾ ਹੈ ਨਾ, ਵੀ ਕੋਈ ਔਰਗੈਨਿਕ ਖੇਤੀ ਕਰਦਾ, ਉਹਦੇ ਲਈ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਹੁੰਦੇ ਆ ਚੀਜ਼ਾਂ ਵੀ ਕਣਕ ਬਾਹਰੋਂ ਮੰਗਾਉਣੇ ਆ, ਵੀ ਉਹ ਰੇਹ ਸਪਰੇਅ ਨਹੀਂ ਕਰਦੇਗੇ। ਛੋਲੇ ਆ ਰਾਜਸਥਾਨ ਦੇ, ਆਪਾਂ ਮੰਨਦੇ ਆ ਨਾ ਵੀ ਰਾਜਸਥਾਨ ਨੂੰ ਮੰਗਾਏ ਆ, ਵੀ ਉੱਥੋਂ ਵਧੀਆ ਚੀਜ਼ ਮਿਲਦੀ ਆ, ਤਾਂ ਉਹੀ ਚੀਜ਼ ਕਿਉਂ ਨਾ ਆਪਾਂ ਆਪਦੇ ਪੰਜਾਬ ਦੇ ਵਿੱਚ ਲੈ ਕੇ ਆਈਏ।
ਰਾਜਸਥਾਨ ਦੇ।
ਇਸੇ ਲਈ ਜਿਵੇਂ ਆਪਾਂ ਤੁਹਾਨੂੰ ਪਹਿਲਾਂ ਦੱਸਿਆ, ਕਮਰਸ਼ੀਅਲ ਲੈਵਲ 'ਤੇ ਕਿਸੇ ਨੇ ਕਰਨੀ ਹੈ ਤਾਂ ਕਿਸਾਨ ਭਰਾ ਆਪਦੇ ਖੇਤ ਦੇ ਵਿੱਚ ਇਹਨੂੰ ਪਾਉਣਾ ਸ਼ੁਰੂ ਕਰ ਸਕਦਾ ਹੈ।
ਤੇ ਇੱਕ ਨਾ ਆਪਣੇ ਕਿਸਾਨ ਭਰਾਵਾਂ ਨੂੰ ਇਹ ਵੀ ਦੱਸੋ ਕਿ ਵੀ ਜਿਹੜੀ ਵਧੀਆ ਕੁਆਲਿਟੀ ਆ, ਵਧੀਆ ਖਾਦ ਆ, ਉਹਦੀ ਪਰਖ ਕਿਵੇਂ ਕੀਤੀ ਜਾ ਸਕਦੀ ਹੈ?
ਹਾਂਜੀ। ਇਹਦੇ ਦੋ ਤਿੰਨ ਚੀਜ਼ਾਂ ਹੀ ਆ ਜੀ। ਪਹਿਲਾਂ ਤਾਂ ਜੇ ਹੁੰਦਾ, ਜੇ ਕੋਈ ਕਿਸਾਨ ਵੱਡੇ ਲੈਵਲ 'ਤੇ ਕਰਦਾ ਜੇ ਕਿਸ ਤਰ੍ਹਾਂ ਦਾ, ਉਹ ਲੈਬ ਟੈਸਟ ਵੀ ਕਰਵਾ ਸਕਦਾ ਹੁੰਦਾ ਆਪਣਾ, ਹੈ ਨਾ, ਵੀ ਸੋਇਲ ਟੈਸਟ ਹੁੰਦੀ ਉਸੇ ਤਰ੍ਹਾਂ ਇਹਨਾਂ ਦੇ ਖਾਦ ਟੈਸਟ ਵੀ ਹੋ ਜਾਂਦੀ ਆ। ਦੂਜੀ ਚੀਜ਼ ਹੈ, ਜੇ ਆਪਾਂ ਔਨ ਐਂਡ ਐਵਰੇਜ ਦੇਖਿਆ ਜਾਵੇ ਤਾਂ ਜਿੰਨਾ ਜਿਹੜੀ ਖਾਦ ਦੇ ਜਦੋਂ ਆਪਾਂ ਉਹਨੂੰ ਉਤਾਰਦੇ ਹਾਂ, ਜਦੋਂ ਤੁਸੀਂ ਖਾਦ ਲੈਣੀ ਆ ਤਾਂ ਉਹਨੂੰ ਤੁਸੀਂ ਨੱਪ ਕੇ ਦੇਖੋ, ਜੇਕਰ ਉਹਦਾ ਲੱਡੂ ਬਣ ਰਿਹਾ ਤਾਂ it means ਉਹ 'ਚ ਨਮੀ ਵੀ ਪਰਫੈਕਟ ਆ ਅਤੇ ਦੇਖਣ ਦੇ ਵਿੱਚ ਚਾਹ ਪੱਤੀ ਵਾਂਗ ਲੱਗ ਰਹੀ ਹੈ, ਤਾਂ ਬਿਲਕੁਲ ਠੀਕ ਆ ਉਹ, ਉਹਦੇ 'ਚ ਕਿਸੇ ਚੀਜ਼ ਦੀ ਕਮੀ ਨਹੀਂ ਗੀ। ਲਗਭਗ ਬੂਟੇ ਨੂੰ ਜਿਵੇਂ ਆਪਾਂ ਗੱਲ ਕਰਦੇ ਆ, ਅਠਾਰਾਂ ਤੋਂ ਲੈ ਕੇ ਵੀਹ ਤੱਤ ਦੀ ਲੋੜ ਹੁੰਦੀ ਹੈ ਕਿਸੇ ਵੀ, ਹੈ ਨਾ, ਸਤਾਰਾਂ ਤੱਤ ਇਹਦੇ ਵਿੱਚੋਂ ਹੀ ਮਿਲ ਜਾਂਦੇ ਆ।
ਬਾਕੀ ਜੋ ਤੱਤ ਰਹਿ ਗਏ ਉਹ ਮਿੱਟੀ ਚੋਂ, ਹਵਾ ਚੋਂ, ਪਾਣੀ ਚੋਂ ਬੂਟੇ ਨੇ ਆਪਦੀ ਆਪ ਹੀ ਲੈ ਲੈਣੇ।
ਹੁਣ ਕਿਸਾਨ ਭਰਾਵਾਂ ਨੂੰ ਲੱਗਦੇ ਹੱਥ ਇਹ ਵੀ ਦੱਸ ਹੀ ਦਿਓ ਕਿ ਇੱਕ ਕਿੱਲਾ ਵਾਹਣ ਆ ਜਿਹੜਾ ਪੈ ਜ਼ਮੀਨ ਆ ਆਪਣੀ, ਉਹਦੇ 'ਚ ਆਪਣੀ ਕਿੰਨੀ ਖਾਦ ਲੱਗੂਗੀ ਜੇ ਆਰਗੈਨਿਕ ਵਰਮੀ ਕੰਪੋਸਟ ਖਾਦ ਪਾਉਣੀ ਹੋਵੇ?
ਜੇ ਆਪਾਂ ਸਟੈਂਡਰਡ ਤੋਂ ਲਾ ਕੇ ਦੇਖੀਏ ਤਾਂ ਲਗਭਗ ਪੰਜ ਤੋਂ ਲੈ ਕੇ ਸੱਤ ਕੁਇੰਟਲ ਜਿਹੜੀ ਖਾਦ ਆਪਾਂ ਪਰ ਕਿੱਲੇ ਦੇ ਮਗਰ ਮੰਨ ਕੇ ਚੱਲਦੇ ਆ। ਜੇ ਕਿਸੇ ਨੇ ਚੰਗੀ ਪੈਦਾਵਾਰ ਲੈਣੀ ਆ ਤੇ ਨਾਲ ਨਾਲ ਆਪਣੀ ਡੀਏਪੀ, ਯੂਰੀਆ ਜਾਂ ਕੈਮੀਕਲ ਖਾਦਾਂ ਦੀ ਜਿਹੜੀ ਵਰਤੋਂ ਹੈ ਨਾ ਉਹਨੂੰ ਘਟਾਉਣਾ, ਤਾਂ ਇੰਨੀ ਆਪਾਂ ਮੰਨ ਕੇ ਚੱਲਦੇ ਹਾਂ ਵੀ ਲੋੜ ਪੈਂਦੀ ਹੈ ਪੰਜ ਤੋਂ ਲੈ ਕੇ ਸੱਤ ਕੁਇੰਟਲ ਦੀ।
ਕਈ ਕਿਸਾਨ ਭਰਾ ਇਹ ਖਾਦ ਵਰਤਦੇ ਵੀ ਹੋਣਗੇ, ਪਰ ਜਿਵੇਂ ਉਹ ਵਿੱਚ ਉਹ ਜੇ ਉਹ ਕੈਮੀਕਲ ਸਪਰੇਆਂ ਵੀ ਕਰੀ ਜਾਂਦੇ ਆ ਤੇ ਉਸ ਚੀਜ਼ ਦਾ ਇਸ ਖਾਦ ਤੇ ਸਾਈਡ ਇਫੈਕਟ ਪੈਂਦਾ ਜਾਂ ਨਹੀਂ ਪੈਂਦਾ?
ਬਹੁਤ। ਨਹੀਂ ਨਹੀਂ ਜੀ, ਇਹਦਾ ਕੋਈ ਸਾਈਡ ਇਫੈਕਟ ਨਹੀਂ ਗਾ। ਸਮਾਂ ਦੀ ਆਪਾਂ ਲਗਭਗ ਪਹਿਲੇ ਸਾਲ ਤੋਂ ਹੀ ਤੇਤੀ ਪਰਸੈਂਟ ਡੀਏਪੀ ਜਾਂ ਯੂਰੀਆ ਦੀ ਜਿਹੜੀ ਲਾਗਤ ਹੈਗੀ ਹੈ ਖੇਤਾਂ ਦੇ ਵਿੱਚ ਉਹਨੂੰ ਘਟਾ ਸਕਦੇ ਹਾਂ। ਸਾਈਡ ਇਫੈਕਟ ਤਾਂ ਕੀ ਦੇਣਾ ਨੇ, ਆਪਾਂ ਨੂੰ ਪਲੱਸ ਪੁਆਇੰਟ ਹੀ ਦੇਣੇ ਆ।
ਯਾਨੀ ਕਿ ਗੁਣ ਹੀ ਗੁਣ ਆ ਸਾਰੇ।
ਹਾਂਜੀ।
ਇਹ ਉਹ ਗੱਲ ਹੋ ਗਈ ਵੀ ਘਰ ਦੀ ਮੁਰਗੀ ਦਾਲ ਬਰਾਬਰ, ਵੀ ਨਾਲੇ ਘਰੇ ਚੀਜ਼ ਤਿਆਰ ਹੋਈ ਆ ਤੇ ਨਾਲੇ ਉਹਦੇ ਬੈਨੀਫਿਟ ਜ਼ਿਆਦਾ।
ਹਾਂ, ਹਾਂਜੀ, ਹਾਂਜੀ।
ਤੇ ਚਲੋ ਇਹ ਸਾਰਾ ਪ੍ਰੋਸੈਸ ਹੁਣ ਆਪਾਂ ਨੂੰ ਸਮਝ ਆ ਗਿਆ, ਮੇਰੇ ਖਿਆਲ 'ਚ ਕਿਸਾਨ ਭਰਾਵਾਂ ਨੂੰ ਵੀ ਸਮਝ ਆ ਗਿਆ। ਹੁਣ ਇੱਕ ਤਾਂ ਤੁਸੀਂ ਆਪਦਾ ਪ੍ਰੋਪਰ ਸਾਨੂੰ ਐਡਰੈਸ ਦੱਸ ਦਿਓ ਵੀ ਜਿੱਥੇ ਪਹੁੰਚ ਕੇ ਕਿਸਾਨ ਭਰਾ ਤੁਹਾਡੇ ਕੋਲ ਵਿਜ਼ਿਟ ਕਰ ਸਕਣ।
ਠੀਕ ਹੈ। ਆਪਣੇ ਫਾਰਮ ਦਾ ਨਾਮ ਹੈਗਾ ਜੀ Dr Organic Vermicompost ਤੇ ਇਹ ਮੁਕਤਸਰ ਰੋਡ ਸਾਦਿਕ, ਜ਼ਿਲ੍ਹਾ ਫਰੀਦਕੋਟ ਵਿੱਚ ਹੈਗਾ। ਜੇ ਕਿਸੇ ਨੇ ਕੋਈ ਨੰਬਰ ਚਾਹੀਦਾ ਜਾਂ ਗੱਲ ਕਰਨੀ ਹੋਵੇ ਤਾਂ ਮੈਂ ਆਪਦਾ ਨੰਬਰ ਵੀ ਪ੍ਰੋਵਾਈਡ ਕਰਵਾ ਦਿੰਦਾ, nine triple eight seven six seven one two nine, ਸਤਾਨਵੇਂ ਅੱਠ ਸਤਾਸੀ ਸਤਾਹਠ ਇੱਕ ਉਨੱਤੀ। ਜੇ ਕਿਸੇ ਨੇ ਵੀ ਖਾਦ ਲੈਣੀ ਹੋਵੇ ਜਾਂ ਵਰਮੀ ਕੰਪੋਸਟ ਦਾ ਕੋਈ ਬਿਜ਼ਨਸ ਸ਼ੁਰੂ ਕਰਨਾ ਹੋਵੇ ਤਾਂ ਆਪਣੇ ਨਾਲ ਗੱਲ ਕਰ ਸਕਦਾ।
ਆਰਗੈਨਿਕ ਖੇਤੀ ਹੋਊਗੀ ਤਾਂ ਹੀ ਬਚਾਂਗੇ ਜੀ।
ਮੰਨ ਕੇ ਚੱਲੋ ਆਪਾਂ ਜੇ ਜ਼ਹਿਰ ਖਾਵਾਂਗੇ, ਠੀਕ ਹੈ, ਤੇ ਕਿੰਨਾ ਕੁ ਟਾਈਮ ਸਰਵਾਈਵ ਕਰਾਂਗੇ? ਜਿੰਨਾ ਟਾਈਮ ਆਪਾਂ ਜੜ ਤੇ ਕੰਮ ਕਰਕੇ ਉਹਨੂੰ ਖਤਮ ਨਹੀਂ ਕਰਦੇ ਕਿਸੇ ਵੀ ਬਿਮਾਰੀ ਨੂੰ, ਤਾਂ ਉਹ ਤਾਂ ਵਾਪਸ ਆਉਣੀ ਆਉਣੀ ਹੈ ਜੀ।
ਹਾਂਜੀ, ਇਹਦੇ 'ਚ ਹੁਣ ਕੋਈ ਕਿਸਾਨ ਭਰਾਵਾਂ ਲਈ ਕੋਈ ਰਿਆਇਤ ਵੀ ਹੈ ਵੀ ਜੇ ਕੋਈ ਇਕੱਠੀ ਖਾਦ ਖਰੀਦਦਾ?
ਇਹਦੇ ਵਿੱਚ ਰਿਆਇਤ ਜ਼ਰੂਰ ਮਿਲੂਗੀ ਜੀ, ਕਿਉਂਕਿ ਕੋਈ ਵੀ ਜੇਕਰ ਬਾਗਬਾਨੀ ਵਾਸਤੇ ਵਰਤਦਾ ਤਾਂ ਉਹਨੇ ਉਸ ਹਿਸਾਬ ਨਾਲ ਉਹਨੂੰ ਰਿਕੁਆਇਰਮੈਂਟ ਹੈ ਜੀ। ਜੋ ਕੋਈ ਵੱਡੇ ਲੈਵਲ ਤੇ ਕਰਨਾ ਚਾਹੁੰਦਾ ਤਾਂ ਉਹਨੂੰ ਉਸ ਹਿਸਾਬ ਨਾਲ ਖਾਦ ਦੀ ਲੋੜ ਹੈ ਨਾ। ਤਾਂ ਆਪਣਾ ਤਾਂ ਮੋਟਿਵ ਇਹ ਹੈ ਜੀ ਵੀ ਜਿੰਨੇ ਕਿਸਾਨ ਭਰਾ ਵੱਧ ਤੋਂ ਵੱਧ ਆਰਗੈਨਿਕ ਨਾਲ ਜੁੜਨਗੇ ਉਨਾ ਹੀ ਚੰਗਾ ਜੀ। ਤਾਂ ਜਿੰਨਾ ਆਪਾਂ ਗੁੰਜਾਇਸ਼ ਹੋ ਸਕੀ ਹਰੇਕ ਨੂੰ ਉਨੀ ਗੁੰਜਾਇਸ਼ ਕੱਢ ਕੇ ਦੇਵਾਂਗੇ, ਕਿਉਂਕਿ ਫਿਰ ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਵੀ ਆਪਾਂ ਤਾਂ ਇੱਕ ਜਾਗ ਲਾਉਣੀ ਆਰਗੈਨਿਕ ਦੀ, ਵੀ ਹੌਲੀ ਹੌਲੀ ਵਧੂਗਾ, ਠੀਕ ਹੈ, ਜ਼ਹਿਰ ਤੋਂ ਬਚਾਂਗੇ।
ਠੀਕ ਹੈ ਜੀ। ਸੋ ਭਰਾਵੋ, ਕਿਸਾਨ ਭਰਾਵਾਂ ਨੂੰ ਬੇਨਤੀ ਆ, ਜੇ ਤੁਸੀਂ ਆਰਗੈਨਿਕ ਵੱਲ ਜਾਓਗੇ ਤਾਂ ਤਾਂ ਹੀ ਆਪਣਾ ਬਚਾਅ ਹੋਣਾ। ਚਲੋ ਆਪਾਂ ਆਪਣਾ ਬਚਾਅ ਨਹੀਂ ਕਰ ਸਕੇ, ਆਪਾਂ ਆਪਣੇ ਆਉਣ ਵਾਲੇ ਬੱਚਿਆਂ ਦਾ ਫਿਊਚਰ ਸਿਕਿਉਰ ਕਰ ਸਕੀਏ, ਤੇ ਉਹਦੇ ਲਈ ਆਪਾਂ ਨੂੰ ਆਰਗੈਨਿਕ ਵੱਲ ਜਾਣਾ ਜ਼ਰੂਰੀ ਆ। ਇਹ ਵਰਮੀ ਕੰਪੋਸਟ ਦੀ ਖਾਦ ਵਰਤੋ ਤਾਂ ਜੋ ਆਪਾਂ ਇਹਨਾਂ ਜ਼ਹਿਰੀਲੀਆਂ ਦਵਾਈਆਂ ਤੋਂ ਬਚ ਸਕੀਏ। ਤੇ ਬਾਕੀ ਡਾਕਟਰ ਸਾਹਿਬ ਨੇ ਤੁਹਾਨੂੰ ਐਡਰੈਸ ਵੀ ਦੱਸਤਾ, ਉਹਨਾਂ ਨੇ ਆਪਣਾ ਫੋਨ ਨੰਬਰ ਵੀ ਦੱਸਤਾ ਵੀ ਜੇ ਕੋਈ ਕਿਸਾਨ ਭਰਾ ਉਹਨਾਂ ਕੋਲ ਜਾਣਾ ਚਾਹੁੰਦਾ ਉਹਨਾਂ ਨਾਲ ਗੱਲਬਾਤ ਕਰਕੇ ਫੇਰ ਹੀ ਜਾਵੇ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਵੀ ਪੁੱਛਣਾ ਚਾਹੁੰਦਾ ਵੀ ਮੰਨ ਕੇ ਚੱਲੋ ਵੀ ਜੇ ਕੋਈ ਕਿਸਾਨ ਭਰਾ ਜ਼ਿਆਦਾ ਖਾਦ ਖਰੀਦਦਾ, ਚਲੋ ਵੈਸੇ ਤਾਂ ਤੁਸੀਂ ਰਿਆਇਤ ਦਓਗੇ, ਕੋਈ ਪਹੁੰਚ ਵਗੈਰਾ ਦਾ ਵੀ ਉਹਨੂੰ ਕੋਈ ਛੋਟ ਕਰੋਗੇ ਕਿ ਨਹੀਂ, ਕਿ ਉਹਨੂੰ ਆਪ ਹੀ ਲਿਜਾਣੀ ਪਊ?
ਹਾਂਜੀ ਹਾਂਜੀ। ਲੋਕਲ ਏਰੀਆ ਦੇ ਵਿੱਚ ਆਪਾਂ ਪਹੁੰਚ ਪ੍ਰੋਵਾਈਡ ਕਰਵਾ ਸਕਦੇ ਹਾਂ, ਠੀਕ ਹੈ। ਬਾਕੀ ਔਨ ਕੰਡੀਸ਼ਨ ਡਿਪੈਂਡ ਕਰ, ਔਨ ਡਿਮਾਂਡ ਡਿਪੈਂਡ ਕਰਦਾ ਵੀ ਕਿੰਨੀ ਕੁ ਅਗਲੇ ਨੂੰ ਖਾਦ ਦੀ ਰਿਕੁਆਇਰਮੈਂਟ ਹੈ ਜੀ, ਉਸ ਹਿਸਾਬ ਨਾਲ ਸਾਰੀ ਚੀਜ਼ ਦੀ ਐਡਜਸਟਮੈਂਟ ਉਹ ਤਾਂ ਕਰ ਹੀ ਸਕਦੇ ਆਪਾਂ।
ਠੀਕ ਹੈ ਜੀ।
ਹਾਂਜੀ, ਖਾਦ ਪਹੁੰਚਾਉਣਾ ਕੋਈ ਏਡੀ ਵੱਡੀ ਔਖੀ ਗੱਲ ਨਹੀਂ ਗੀ, ਠੀਕ ਹੈ। ਮੇਨ ਇਹ ਹੈ ਵੀ ਖਾਦ ਨਾਲ ਆਰਗੈਨਿਕ ਨਾਲ ਜੁੜਨਾ।
ਜੁੜਨਾ, ਉਹ ਜੁੜਿਆ ਤਾਂ ਹੀ ਜਾਣਾ ਵੀਰੋ ਜੇ ਤੁਸੀਂ ਇਹਨਾਂ ਗੱਲਾਂ ਤੇ ਗੌਰ ਕਰੋਗੇ।
ਹਾਂਜੀ
ਤੇ ਸੋ ਇਹਨਾਂ ਗੱਲਾਂ ਤੇ ਗੌਰ ਜ਼ਰੂਰ ਕਰੋ। ਡਾਕਟਰ ਸਾਹਿਬ ਦੀ ਬੇਨਤੀ ਆ, ਮੇਰੇ ਵੱਲੋਂ ਵੀ ਬੇਨਤੀ ਆ ਕਿ ਜ਼ਹਿਰੀਲੀਆਂ ਦਵਾਈਆਂ ਨੂੰ ਛੱਡ ਕੇ ਆਪਾਂ ਮੁੜ ਆਰਗੈਨਿਕ ਵੱਲ ਆਈਏ, ਆਪਣੇ ਮੁੱਢਲੇ ਢਾਂਚੇ ਵੱਲ, ਉਹੀ ਪੁਰਾਣੇ ਪਹਿਰਾਵੇ ਵੱਲ ਆਈਏ, ਤਾਂ ਜੋ ਆਪਾਂ ਮੁੜ ਉਹੀ ਵਧੀਆ ਕੁਆਲਿਟੀ ਦੀਆਂ ਚੀਜ਼ਾਂ ਖਾ ਸਕੀਏ। ਸੋ ਅੱਜ ਦੀ ਜਿਹੜੀ ਵੀਡੀਓ ਆ, ਇਸ ਦੇ ਸੰਬੰਧ ਵਿੱਚ ਮੈਂ ਤੁਹਾਨੂੰ ਥੋੜ੍ਹੀ ਜਿਹੀ ਜਾਣਕਾਰੀ ਹੋਰ ਦੇਣੀ ਚਾਹਣਾ ਕਿ ਡਾਕਟਰ ਰਮਨਦੀਪ ਸਿੰਘ ਜਿਹੜੇ ਇਹਨਾਂ ਦਾ ਪਿਛੋਕੜ ਪਿੰਡ ਝੋਟੀ ਵਾਲਾ, ਤੇ ਸੋ ਆਪਣੇ ਝੋਟੀ ਵਾਲਾ ਪਿੰਡ ਲਈ ਇਹ ਬਹੁਤ ਵਧੀਆ ਮਾਣ ਦੀ ਗੱਲ ਆ।
ਹਾਂਜੀ।
ਤੇ ਸੋ ਇਸ ਵੀਡੀਓ ਨੂੰ ਜੇ ਜਦੋਂ ਆਪਣੀ ਤੁਹਾਡੇ ਕੋਲ ਵੀਡੀਓ ਪਹੁੰਚਦੀ ਆ ਤੇ ਸਾਰੇ ਜਾਣਿਆਂ ਨੇ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਆਰਗੈਨਿਕ ਖੇਤੀ ਬਾਰੇ ਆਪਾਂ ਜਾਗਰੂਕ ਕਰ ਸਕੀਏ। ਸੋ ਧੰਨਵਾਦ ਜੀ ਸਾਰਿਆਂ ਦਾ।
ਧੰਨਵਾਦ।